ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਦਿਨ ਅੱਜ ਜੀ ਐਤਵਾਰ ਦਾ ਤੇ ਆਪਾਂ ਜਿਹੜੇ ਹੈਗੇ ਆ ਕੰਮ ਧੰਦੇ ਕਰਨੇ ਸਟਾਰਟ ਕਰ ਦਿੱਤੇ ਨੇ। ਕੱਪੜੇ ਜਿਹੜੇ ਵਾਸ਼ਿੰਗ ਮਸ਼ੀਨ 'ਚ ਆਪਾਂ ਪਾ ਦਿੱਤੇ ਆ ਤੇ ਬੱਚੇ ਵੀ ਅੰਦਰ ਪਏ ਆ, ਸਰਦਾਰ ਜੀ ਵੀ ਅੰਦਰ ਪਏ ਆ, ਸਾਰੇ ਜਾਣੇ ਅੱਜ ਘਰੇ ਨੇ। ਤੇ ਇੱਧਰ ਆਪਾਂ ਨੇ ਪਾਣੀ ਜਿਹੜਾ ਗਰਮ ਹੋਣ ਲਈ ਰੱਖ ਦਿੱਤਾ ਤੇ ਦਾਲ ਆਪਾਂ ਰਾਤ ਸਭ ਨਹੀਂ ਸੀ ਬਣਾਈ, ਵਿਆਹ ਤੋਂ ਲੇਟ ਆਏ ਆ, ਤੇ ਆਪਾਂ ਜਿਹੜੀ ਹੈਗੀ ਆ ਦਾਲ ਵੀ ਜਿਹੜੀ ਬਣਾ ਲਈ ਆ ਮੂੰਗੀ ਮਸਰੀ ਦੀ ਕੁੱਕਰ ਵਿੱਚ। ਵਿਆਹ ਦਾ ਵਲੋਗ ਆਪਾਂ ਨਹੀਂ ਕੋਈ ਬਣਾਇਆ ਹੈਗਾ ਕਿਉਂਕਿ ਤੁਹਾਨੂੰ ਪਤਾ ਹਨਾ ਵੀ ਔਖਾ ਹੋ ਜਾਂਦਾ ਹਨਾ ਇਕੱਲੇ ਬੰਦੇ ਨੂੰ ਬਣਾਉਣਾ ਵਲੋਗ। ਫਿਰ ਉਹ ਇਕੱਲੀ ਤਾਂ ਮੈਂ ਗਈ ਸੀ, ਬਸ ਬੱਚੇ ਸੀ ਨਾਲ। ਤੇ ਚਲੋ ਜੀ, ਕਰਦੇ ਹਾਂ ਵਲੋਗ ਦੀ ਸਟਾਰਟਿੰਗ। ਤੇ ਸੰਡੇ ਦਾ ਦਿਨ ਤੁਹਾਨੂੰ ਪਤਾ ਸਾਰਿਆਂ ਦਾ ਬਿਜੀ ਹੁੰਦਾ ਵਾ, ਤੇ ਨਾਲ ਨਾਲ ਆਪਾਂ ਕੰਮ ਕਰਦੇ, ਨਾਲ ਨਾਲ ਬਣਾਉਣੇ ਵਲੋਗ ਤੇ ਤੁਹਾਡੇ ਨਾਲ ਕਰਦੇ ਸਾਰੇ ਦਿਨ ਦੀ ਜਿਹੜੀ ਹੈਗੀ ਆ, ਜਿੱਦਾਂ ਆਪਾਂ ਕੀ ਲੰਘਾਇਆ ਆ, ਕੀ ਕੰਮ ਕੀਤੇ ਆ, ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਤੇ ਇੱਥੇ ਆਪਣੇ ਨਾ ਰੇਤਾ ਪਿਆ, ਕਾਫੀ ਦਿਨਾਂ ਦਾ ਪਿਆ ਸੀਗਾ। ਉੱਧਰ ਮਿਸਤਰੀ ਲੱਗੇ ਸੀ ਨਾ ਦੂਜੇ ਘਰੇ ਤੇ ਉਹ ਫਿਰ ਥੋੜ੍ਹਾ ਜਿਹਾ ਰੇਤਾ ਬਚ ਗਿਆ ਸੀ ਤੇ ਪੱਲੀ ਦੇ ਵਿੱਚ ਪਾ ਕੇ ਇੱਥੇ ਰੱਖ ਦਿੱਤਾ ਸੀਗਾ। ਤੇ ਅੱਜ ਮੈਂ ਕਿਹਾ ਚੱਲ ਇਹਨਾਂ ਨੂੰ ਨਾ ਬੋਰੀਆਂ ਭਰ ਕੇ, ਗੱਟੇ ਭਰ ਕੇ ਰੱਖ ਦਿੰਨੀ ਹੈਗੀ ਰੇਤੇ ਦੇ, ਜਿੰਨੇ ਭਰੇ ਜਾਣਗੇ। ਮੈਂ ਤਿੰਨ ਲਿਆਈ ਸੀਗੀ ਗੱਟੇ ਤੇ ਮੈਂ ਕਿਹਾ ਜਿਹੜੇ ਜਿਹੜਾ ਰੇਤਾ ਹੈ ਇਹਨਾਂ ਦੇ ਵਿੱਚ ਭਰ ਕੇ ਤੇ ਰੱਖ ਦੂੰਗੀ। ਤੇ ਜਿਹੜਾ ਆਹ ਤੂਤ ਥੱਲੇ ਤੁਹਾਨੂੰ ਇੱਕ ਗੱਟਾ ਜਿਹਾ ਦਿਖਦਾ ਉਹ ਕੋਰਨਰ ਦੇ ਵਿੱਚ, ਇਹ 'ਚ ਮੈਂ ਕੂੜਾ ਪਾ ਕੇ ਰੱਖਤਾ ਕਿਉਂਕਿ ਆਪਣੇ ਸਿੱਟਣ ਨੂੰ ਤਾਂ ਜਗ੍ਹਾ ਹੈ ਨਹੀਂ, ਫਿਰ ਇਹਦੇ 'ਚ ਪਾ ਦਿੱਤਾ। ਹੁਣ ਜਦੋਂ ਗੱਟਾ ਭਰ ਗਿਆ ਤੇ ਸਿੱਟੇ ਆਉਣਗੇ ਸਰਦਾਰ ਜੀ ਬਾਹਰ। ਤੇ ਰੇਤਾ ਜਿਹੜਾ ਮੈਂ ਸਾਰਾ ਗੱਟਿਆਂ ਦੇ ਵਿੱਚ ਦਵਾ ਦਵਾ ਪਾ ਦੂੰਗੀ ਕਿਉਂਕਿ ਜੇ ਹੁਣ ਮੀਂਹ ਵੀ ਆ ਗਿਆ ਖੁਰ ਕੇ ਬਾਹਰ ਚਲਿਆ ਜਾਣਾ, ਤੇ ਜੇ ਹਨੇਰੀ ਆ ਗਈ ਇਹ ਊਂ ਉੱਡ ਉੱਡ ਕੇ ਰੋਟੀਆਂ ਦੇ ਵਿੱਚ ਪਊਗਾ ਹਨਾ। ਤੇ ਤਾਂ ਕਰਕੇ ਫਿਰ ਆਪਾਂ ਜਿਹੜਾ ਹੈਗਾ ਆ ਰੇਤਾ ਸਾਰਾ ਚੱਕ ਕੇ ਜਿਹੜਾ ਹੈਗਾ ਆ ਬੋਰੀਆਂ ਭਰ ਕੇ ਰੱਖ ਦਿਆਂਗੇ। ਤੇ ਬੱਚੇ ਤੇ ਸਰਦਾਰ ਜੀ ਅੰਦਰ ਹੀ ਬੈਠੇ ਹੈਗੇ। ਮੈਂ ਕਿਹਾ ਚੱਲ ਮੈਂ ਹੀ ਭਰ ਦਿੰਨੀ ਹੈਗੀ, ਪਰ ਕਹਿੰਦੇ ਸੀ ਮੈਂ ਭਰਾ ਦਿੰਦਾ, ਮੈਂ ਕਿਹਾ ਰਹਿਣ ਦਿਓ, ਚੱਲ ਮੈਂ ਹੀ ਭਰ ਦਿੰਨੀ ਹੈਗੀ। ਭਰ ਕੇ ਤੇ ਇੱਥੇ ਖੂੰਜੇ ਰੱਖ ਦਿਆਂਗੇ। ਬਾਅਦ ਵਿੱਚ ਫਿਰ ਇਹਦੇ ਵਿੱਚ ਨਾ ਮੈਂ ਜਦੋਂ ਸ਼ਹਿਰ ਗਏ, ਮੈਂ ਜਾਂ ਸਰਦਾਰ ਜੀ ਕੋਈ ਵੀ ਸ਼ਹਿਰ ਗਿਆ, ਤੇ ਇਹਦੇ ਵਿੱਚ ਇੱਕ 'ਚ ਕੱਦੂਆਂ ਦੀਆਂ ਵੇਲਾਂ ਲਾ ਦਿਆਂਗੇ ਦੋ ਲਿਆ ਕੇ, ਤੇ ਇੱਕ 'ਚ ਆਪਾਂ ਕਰੇਲਿਆਂ ਦੀਆਂ ਲਾ ਦਿਆਂਗੇ ਰੇਤੇ ਦੇ ਵਿੱਚ। ਰੇਤਾ ਕਰਕੇ ਤੇ ਹੋਣਗੀਆਂ ਵੀ ਬਹੁਤ ਵਧੀਆ, ਬਹੁਤ ਸੋਹਣੀਆਂ ਹੋਣਗੀਆਂ। ਤੇ ਜਿਹੜੀ ਇਹ ਚੌਲੇ ਫਲੀਆਂ ਹੁੰਦੀਆਂ, ਸੇਮ ਫਲੀਆਂ ਕਹਿੰਦੇ ਆ, ਕੋਈ ਚੌਲੇ ਫਲੀਆਂ ਕਹਿੰਦਾ ਹਨਾ ਉਹਨਾਂ ਨੂੰ। ਤੇ ਉਹ ਜਿਹੜਾ ਗਮਲਾ ਕੰਧ ਦੇ ਉੱਪਰ ਪਿਆ ਉਹਦੇ ਵਿੱਚ ਆਪਾਂ ਬੀ ਨੱਪੇ ਹੋਏ ਆ, ਹਰੇ ਹੋ ਗਏ ਆ ਵੈਸੇ, ਉਹ ਪੁੰਗਰੇ ਆਏ ਨੇ, ਉਹਦੇ ਵਿੱਚ ਲਾ ਦਿੱਤੇ ਨੇ। ਤੇ ਤੋਰੀਆਂ ਦੇ ਬੀਂ ਵੀ ਆਪਾਂ ਜਿਹੜੀ ਬਾਲਟੀ ਜਿਹੀ ਪਈ ਹੈਗੀ ਇਹਦੇ ਵਿੱਚ ਲਾਏ ਹੋਏ ਆ, ਉਹ ਵੀ ਪੁੰਗਰੇ ਆਏ ਆ, ਹਰੇ ਹੋ ਗਏ ਆ। ਤੇ ਘਰ ਦੀ ਚਲੋ ਇੰਨੀ ਕੁ ਸਬਜ਼ੀ ਹੋ ਜੂਗੀ, ਭਿੰਡੀਆਂ ਲਾਉਣ ਨੂੰ ਤਾਂ ਖੈਰ ਆਪਣੇ ਥਾਂ ਹੈ ਨੀ ਗਾ। ਤੇ ਆਪਾਂ ਜਿਹੜਾ ਹੈਗਾ ਆ ਇੱਦਾਂ ਹੀ ਗਮਲਿਆਂ ਦੇ ਵਿੱਚ ਸਬਜ਼ੀ ਲਾ ਲਿਆ ਕਰਾਂਗੇ। ਤੇ ਹੁਣ ਇਹ ਰੇਤੇ ਦੀਆਂ ਬੋਰੀਆਂ ਜਿਹੜੀਆਂ ਦੋਨੇ ਭਰ ਦੂੰਗੀ, ਭਰ ਕੇ ਬਸ ਇਹਨਾਂ ਵਿੱਚ ਇੱਕ 'ਚ ਲਾ ਦੂੰ ਕੱਦੂਆਂ ਦੀ ਵੇਲ ਤੇ ਇੱਕ 'ਚ ਕਰੇਲਿਆਂ ਦੀ, ਦੋ ਦੋ ਵੇਲਾਂ ਲਾ ਦਿਆਂਗੇ।
ਲਾ ਦਿਆਂਗੇ ਵੇਲਾਂ ਇਹਨਾਂ ਇਹਦੇ ਵਿੱਚ ਲਾ ਦਿਆਂਗੇ, ਬੇਲਾਂ ਲਾ ਦਿਆਂਗੇ ਇਹਨਾਂ ਵਿੱਚ, ਫਿਰ ਸਬਜ਼ੀ ਘਰ ਦੀ ਆਪਣੀ ਜਿਹੜੀ ਵੇਲਾਂ ਦੀ ਹੋ ਜੂਗੀ, ਔਰਗੈਨਿਕ ਜਿਹੜੀ ਸਬਜ਼ੀ ਇਹਦੇ ਵਿੱਚ ਹੋ ਜੂਗੀ ਅਤੇ ਵਧੀਆ ਹੈ ਨਾ। ਨਹੀਂ ਤਾਂ ਫਿਰ ਰੇਹਾਂ ਸਪਰੇਆਂ ਵਾਲੀਆਂ ਸਬਜ਼ੀਆਂ ਤਾਂ ਚਲੋ ਹੁਣ ਭਿੰਡੀਆਂ ਤਾਂ ਆਪਾਂ ਨੂੰ ਲੈਣੀਆਂ ਹੀ ਪੈਣੀਆਂ ਭਿੰਡੀਆਂ ਦੇ ਫਿਰ, ਕਿਉਂਕਿ ਆਪਣੇ ਹੈ ਨਹੀਂ ਹੁਣ ਲਾਉਣ ਨੂੰ ਜਗ੍ਹਾ ਅਤੇ ਵਿਹੜਾ ਵੀ ਤੁਹਾਨੂੰ ਪਤਾ ਛੋਟਾ ਹੀ ਆ ਹੈ ਨਾ। ਅਤੇ ਜਿੰਨੀ ਕੁ ਆਪਾਂ ਘਰੇ ਲਾ ਸਕਦੇ ਹਾਂ ਲਾਵਾਂਗੇ। ਸਰਦਾਰ ਜੀ ਕਹਿੰਦੇ ਆ, ਕਹਿੰਦੇ ਛੱਤ 'ਤੇ ਲਾਉਣ ਦਾ ਸਬਜ਼ੀ ਅਰੇਂਜਮੈਂਟ ਕਰਾਂਗੇ। ਮੈਂ ਕਿਹਾ ਚਲੋ ਦੇਖ ਲਓ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਆਪਾਂ ਕਰ ਲਾਂਗੇ। ਅਤੇ ਹੁਣ ਜਿਹੜੀ ਹੈਗੀ ਆ ਸਬਜ਼ੀ ਆਪਾਂ, ਸੋਰੀ, ਰੇਤਾ ਜਿਹੜਾ ਹੈਗਾ ਸਾਰਾ ਬੋਰੀਆਂ 'ਚ ਪਾ ਦਿੰਦੇ ਹਾਂ। ਵੈਸੇ ਮੋਟਾ ਮੋਟਾ ਮੈਂ ਪਾ ਲਿਆ ਆ, ਥੋੜ੍ਹਾ ਬਹੁਤਾ ਰਹਿੰਦਾ ਆ ਅਤੇ ਉਹਨੂੰ ਮੈਂ ਜਿਹੜਾ ਹੈਗਾ ਆ, ਜਿਹੜਾ ਇਹ ਕੂੜਾ ਚੱਕਣ ਵਾਲਾ ਪਲੇਟ ਜਿਹੀ ਹੁੰਦੀ ਆ, ਡਸਟਬਿਨ ਜਿਹਾ ਹੁੰਦਾ, ਇਹਦੇ ਨਾਲ ਪਾ ਦੂੰਗੀ। ਬੋਰੀਆਂ ਜਿਹੜੀਆਂ ਪਹਿਲਾਂ ਮੈਂ ਇੱਕ ਸਾਈਡ 'ਤੇ ਲਾ ਲੂੰਗੀ, ਫਿਰ ਨਾ ਭਰੀਆਂ ਹੋਈਆਂ ਖਿੱਚਣੀਆਂ ਔਖੀਆਂ ਹੋ ਜਾਂਦੀਆਂ ਵਾ, ਤਾਂ ਕਰਕੇ ਫਿਰ ਮੈਂ ਦਵਾ ਦਵਾ ਜਿਹੜੀਆਂ ਬੋਰੀਆਂ ਸਾਈਡ 'ਤੇ ਕੀਤੀਆਂ ਅਤੇ ਇਹਨਾਂ ਦੇ ਵਿੱਚ ਇਹ ਡਸਟਬਿਨ ਵਾਲੇ ਜਿਹੜਾ ਹੁੰਦਾ ਕੂੜਾ ਜਿਹਾ ਚੱਕਣ ਵਾਲੀ ਪਲੇਟ ਜਿਹੀ ਹੁੰਦੀ ਹੈਗੀ, ਇਹਦੇ ਨਾਲ ਭਰ ਭਰ ਕੇ ਅਤੇ ਚੱਕਤਾ ਰੇਤਾ ਸਾਰਾ ਅਤੇ ਨਾਲੇ ਜਗ੍ਹਾ ਖੁੱਲ੍ਹ ਗਈ ਹੈ ਨਾ। ਹੁਣ ਇੱਥੇ ਮੋਰਨਿੰਗ ਮੋਰਨਿੰਗ ਇੱਥੇ ਧੁੱਪ ਆਉਂਦੀ ਹੈ ਅਤੇ ਹੁਣ ਸਵੇਰ ਸਵੇਰ ਦੀ ਉਹ ਧੁੱਪ ਵਧੀਆ ਲੱਗਦੀ ਆ, ਤਾਂ ਕਰਕੇ ਮੈਂ ਸਵੇਰੋਂ ਜਿਹੜੀ ਹੈਗੀ ਆ ਇੱਥੇ ਮੰਜਾ ਡਾਹੁਣਾ ਹੁੰਦਾ ਅਤੇ ਇੱਥੇ ਰੇਤਾ ਪਿਆ ਸੀਗਾ, ਤਾਂ ਕਰਕੇ ਮੈਂ ਦਵਾ ਦਵਾ ਇਹ ਰੇਤਾ ਜਿਹੜਾ ਚੱਕਿਆ ਪਹਿਲਾਂ। ਫਿਰ ਮੈਂ ਕਿਹਾ ਝਾੜੂ ਮਾਰ ਦੂੰਗੀ ਸਮਾਰ ਕੇ, ਵਿਹੜਾ ਜਿਹੜਾ ਸਾਫ਼ ਹੋ ਜਾਊਗਾ। ਅਤੇ ਦਾਲ ਆਪਾਂ ਧਰੀ ਹੋਈ ਆ ਹੈ ਨਾ, ਮੂੰਗੀ ਮਸਰੀ ਦੀ ਬਣਾ ਲਈ ਆ। ਰਾਤੀ ਬਣਾਈ ਨਹੀਂ ਸੀਗੀ ਦਾਲ ਕਿਉਂਕਿ ਵਿਆਹ ਤੋਂ ਆਏ ਆ ਲੇਟ ਅਤੇ ਰਾਤ ਜੋਗੀ ਸਬਜ਼ੀ ਆਪਣੇ ਪਈ ਹੋਈ ਸੀ ਪੇਠੇ ਦੀ, ਅਤੇ ਉਹਦੇ ਨਾਲ ਜਿਹੜੀ ਰੋਟੀ ਆਪਾਂ ਖਾ ਲਈ ਆ, ਖਾ ਲਾਂਗੇ ਹੁਣ ਸਵੇਰ ਦੀ ਲਾ ਕੇ। ਅਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਇਹ ਕੰਮ ਨਿਬੇੜ ਦਿਆਂ। ਊਂ ਵੀ ਕਹਿੰਦੇ ਅੱਜ ਭੁੱਖ ਨਹੀਂ ਹੈਗੀ ਗੀ, ਚਾਹ ਨਾਲ ਪਹਿਲਾਂ ਸਵੇਰੋਂ ਮਟਰ ਵਗੈਰਾ ਖਾ ਲਏ ਅਤੇ ਹੁਣ ਜਾਣੀ ਭੁੱਖ ਹੈ ਨਹੀਂ, ਕਹਿੰਦੇ ਚਾਹ ਨਾਲ ਕੁਛ ਨਾ ਕੁਛ ਖਾ ਲਈਏ ਸੁਬਾਹ ਅਤੇ ਫਿਰ ਨਹੀਂ ਭੁੱਖ ਹੁੰਦੀ ਕਿ ਕੰਮ 'ਤੇ ਜਾਣਾ ਨਹੀਂ ਸੀ ਸਰਦਾਰ ਜੀ ਨੇ, ਛੁੱਟੀ ਸੀਗੀ, ਅੱਜ ਸੰਡੇ ਆ। ਅਤੇ ਫਿਰ ਚਾਹ ਨਾਲ ਕੁਛ ਨਾ ਕੁਛ ਖਾ ਲਿਆ ਅਤੇ ਕਹਿੰਦੇ ਚੱਲ ਰੋਟੀ ਠਹਿਰ ਕੇ ਬਣਾ ਲਈ, ਪਹਿਲਾਂ ਆਪਦਾ ਝਾੜੂ ਝੂੜੂ ਲਾ ਲਾ ਪਹਿਲਾਂ ਵਿਹੜੇ ਦੇ ਵਿੱਚ ਅਤੇ ਫਿਰ ਜਿਹੜੀ ਹੈਗੀ ਰੋਟੀ ਬਣਾ ਲਈ। ਮੈਂ ਕਿਹਾ ਚਲੋ ਠੀਕ ਹੈ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਕਰ ਲਾਂਗੇ। ਅਤੇ ਹੈ ਨਾ ਇੱਕ ਸੰਡੇ ਦਾ ਦਿਨ ਹੀ ਇਹੋ ਜਿਹਾ ਹੁੰਦਾ ਜਿਹੜਾ ਫੈਮਿਲੀ ਦੇ ਨਾਲ ਉਹ ਆਪਦੇ ਨਾਲ ਸਪੈਂਡ ਕਰ ਲੈ ਕਰ ਸਕਦੇ ਹੈਗੇ ਅਤੇ ਕਈ ਵਾਰ ਤਾਂ ਸੰਡੇ ਨੂੰ ਵੀ ਚਲੇ ਜਾਂਦੇ ਹੈਗੇ। ਅਤੇ ਅੱਜ ਤਾਂ ਅਸੀਂ ਕਹਿ ਤਾ ਸੀਗਾ ਰਹਿ ਪਓ ਵੀ ਹੈ ਨਾ ਘਰੇ ਅਤੇ ਵੀ ਐਤਵਾਰ ਆ, ਚਲੋ ਕਈ ਕਿੰਨੇ ਵਾ ਐਤਵਾਰ ਤਾਂ ਹੋ ਗਏ ਲਗਾਤਾਰ ਕੰਮ 'ਤੇ ਜਾਈ ਜਾਂਦੇ ਨੂੰ, ਅੱਜ ਅਸੀਂ ਉਹਨਾਂ ਨੂੰ ਰਿਕੁਐਸਟ ਕਰਕੇ ਜਿਹੜਾ ਹੈਗਾ ਆ ਘਰੇ ਰੱਖ ਲਿਆ ਅਤੇ ਰਹਿ ਪਏ। ਅਤੇ ਚਲੋ ਮੇਰਾ ਇਹ ਰੇਤੇ ਪਾਉਣ ਦਾ ਕੰਮ ਨਿਬੜ ਗਿਆ। ਫਿਰ ਜ ਇਹਨਾਂ ਦੇ ਗਿਆਂ ਨੂੰ ਤਾਂ ਨਾ ਧੁੱਪ ਬਾਹਲੀ ਚੜ੍ਹ ਜਾਂਦੀ ਜਦੋਂ ਇਹ ਜਾਂਦੇ ਉਦੋਂ ਤਾਂ ਫਿਰ ਇੱਥੇ ਸੇਕ ਮਾਰਦਾ ਹੁੰਦਾ ਉਸ ਟਾਈਮ 'ਤੇ ਤਾਂ, ਅਤੇ ਫਿਰ ਉਦੋਂ ਨਹੀਂ ਰੇਤਾ ਪਾ ਹੁੰਦਾ ਗਾ, ਉਦੋਂ ਤਾਂ ਐਂ ਹੁੰਦਾ ਵੀ ਝਾੜੂ ਮਾਰਾਂ ਅਤੇ ਦਵਾ ਦਵ ਚਲੋ ਕੰਮ ਨਿਬੇੜਾਂ। ਅਤੇ ਇਹ ਪੱਲੀ ਜਿਹੜੀ ਆਪਾਂ ਇੱਥੇ ਤੂਤ 'ਤੇ ਰੱਖ ਦਿਆਂਗੇ, ਸੁੱਕ ਜੂਗੀ, ਫਿਰ ਇਹਨੂੰ ਝਾੜ ਕੇ ਇਹਦੀ ਤਹਿ ਲਾ ਦਿਆਂਗੇ। ਅਤੇ ਲਓ ਜੀ ਚੱਕਿਆ ਗਿਆ, ਦੇਖੋ ਕਿੰਨਾ ਪਹਿਲਾਂ ਹੋਰ ਹੀ ਲੱਗਦਾ ਸੀ ਅਤੇ ਹੁਣ ਪੱ ਆਪਾਂ ਬੋਰੀਆਂ 'ਚ ਪਾ ਤਾ ਅਤੇ ਵਧੀਆ ਸਾਫ਼ ਸਾਫ਼ ਵਿਹੜਾ ਜਿਹੜਾ ਆਪਣਾ ਹੋ ਗਿਆ।
ਤੇ ਹੁਣ ਆਪਾਂ ਲਾ ਦਿਆਂਗੇ ਝਾੜੂ। ਵੈਸੇ ਵਿਹੜੇ ਦੇ ਵਿੱਚ ਕੂੜਾ ਤਾਂ ਖਿਲਰਿਆ ਨਹੀਂ ਹੁੰਦਾ, ਮਿੱਟੀ ਜਿਹੀ ਇਕੱਠੀ ਹੋ ਜਾਂਦੀ ਹੈ ਝਾੜੂ ਮਾਰਦਿਆਂ ਤੋਂ, ਪਰ ਜਿਹੜੀ ਡੇਲੀ ਝਾੜੂ ਲਾਉਣਾ ਵਾ ਇਹ ਵੀ ਵਧੀਆ ਹੈ ਨਾ, ਮਤਲਬ ਲਾਉਣਾ ਜ਼ਰੂਰੀ ਆ, ਸਾਫ਼ ਸਫਾਈ ਹੋ ਜਾਂਦੀ ਹੈ। ਜੇ ਇੱਕ ਦਿਨ ਨਾ ਲਾਈਏ ਫਿਰ ਨਾ ਆਦਤ ਜਿਹੀ ਬਣ ਜਾਂਦੀ ਹੈ ਨਾ ਲਾਉਣ ਦੀ ਝਾੜੂ। ਅਤੇ ਹੁਣ ਮੈਂ ਝਾੜੂ ਲਾ ਕੇ ਅਤੇ ਫਿਰ ਜਿਹੜਾ ਹੈਗਾ ਆ ਰੋਟੀ ਪਾਣੀ ਬਣਾਉਂਗੀ ਰਸੋਈ 'ਚ ਜਾ ਕੇ। ਅਤੇ ਬਸ ਇਹ ਸਾਰੇ ਫੋਨ ਦੇਖੀ ਜਾਂਦੇ ਆ, ਤਾਂ ਕਰਕੇ ਮੈਂ ਵੋਇਸ ਓਵਰ ਹੀ ਕੀਤੀ ਆ, ਨਹੀਂ ਤਾਂ ਮੈਂ ਇੱਦਾਂ ਹੀ ਗੱਲਾਂ ਮਾਰੀ ਜਾਣੀਆਂ ਸੀ ਬੈਠੀ ਨੇ। ਫਿਰ ਫੋਨਾਂ ਦੀ ਆਵਾਜ਼ ਆ ਜਿਹੜੀ ਵਿੱਚ ਆਉਂਦੀ ਰਹਿੰਦੀ ਹੈਗੀ ਅਤੇ ਫਿਰ ਉਹ ਆਪਾਂ ਨੂੰ ਕਾਪੀਰਾਈਟ ਵਗੈਰਾ ਜਿਹੜਾ ਆ ਜਾਂਦਾ ਵਾ, ਤਾਂ ਕਰਕੇ ਮੈਂ ਜਿਹੜਾ ਹੈਗਾ ਇਸ ਤਰ੍ਹਾਂ ਵਾਇਸ ਓਵਰ ਕੀਤੀ ਆ। ਅਤੇ ਜੇ ਤੁਸੀਂ ਤੁਹਾਨੂੰ ਵਲੋਗ ਵਧੀਆ ਲੱਗਦਾ ਹੁੰਦਾ, ਪਲੀਜ਼ ਲਾਈਕ ਕਰ ਦਿਆ ਕਰੋ। ਤੁਹਾਡਾ ਲਾਈਕ ਕਰਨ ਨਾਲ ਕੁਛ ਨਹੀਂ ਹੁੰਦਾ, ਬਸ ਸਾਡਾ ਹੌਸਲਾ ਵੱਧ ਜਾਂਦਾ ਵੀ ਚਲੋ ਇਹਨਾਂ ਨੇ ਲਾਈਕ ਕੀਤਾ ਆ, ਇੰਨੇ ਲਾਈਕ ਆਏ ਆ ਅਤੇ ਆਪਾਂ ਵਧੀਆ ਇਸ ਤੋਂ ਵਧੀਆ ਵਲੋਗ ਬਣਾਈਏ, ਹੈ ਨਾ। ਲਾਈਕ ਦਾ, ਕਮੈਂਟ ਦਾ ਤਾਂ ਕੋਈ ਪੈਸਾ ਨਹੀਂ ਮਿਲਦਾ ਹੈਗਾ, ਪੈਸਾ ਤਾਂ ਸਾਨੂੰ ਵਿਊ ਦਾ ਹੀ ਮਿਲਦਾ, ਜਿਹੜਾ ਤੁਸੀਂ ਵਿਊ ਦੇ ਕੇ ਜਾਂਦੇ ਹੋ। ਵਿਊ ਦਾ ਵੀ ਨਹੀਂ ਮਿਲਦਾ, ਜਿਹੜੀ ਤੁਸੀਂ ਐਡ ਦੇਖਦੇ ਹੋ ਨਾ ਇਹਦੇ ਵਿੱਚ, ਉਹਦਾ ਪੈਸਾ ਮਿਲਦਾ ਆ ਐਡ ਦਾ। ਅਤੇ ਪਲੀਜ਼ ਤੁਸੀਂ ਨਾ ਐਡ ਦੇਖ ਲਿਆ ਕਰੋ, ਹੈ ਨਾ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਲਾਈਕ ਨਾਲ ਜਿਹੜਾ ਹੌਸਲਾ ਵੱਧ ਜਾਂਦਾ ਵਾ, ਹੌਸਲਾ ਵੱਧ ਜਾਂਦਾ ਲਾਈਕ ਨਾਲ, ਹੋਰ ਕੁਛ ਨਹੀਂ, ਹੈ ਨਾ। ਲਾਈਕ ਨਾਲ ਕੋਈ ਪੈਸਾ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਇਹ ਵਹਿਮ ਆ ਵੀ ਲਾਈਕ ਨਾਲ ਪੈਸੇ ਆਉਂਦੇ ਆ। ਚਲੋ ਜੀ, ਝਾੜੂ ਆਪਾਂ ਨੇ ਲਾ ਦਿੱਤਾ ਅਤੇ ਜਿਹੜਾ ਵਾਧੂ ਘਾਟੂ ਜਿਹੜੇ ਲਿਫਾਫੇ ਵਗੈਰਾ ਸੀਗੇ ਇੱਕ ਦੋ ਵਿੱਚ ਇਕੱਠੇ ਹੋਏ, ਉਹ ਆਪਾਂ ਨੇ ਜਿਹੜੇ ਹੈਗੇ ਚੱਕ ਕੇ ਚੁੱਲ੍ਹੇ ਚੜ੍ਹਾ ਦਿੱਤੇ। ਅਤੇ ਇੱਥੇ ਜਿਹੜੇ ਕੱਪੜੇ ਆ ਮੈਂ ਮਸ਼ੀਨ 'ਚੋਂ ਕੱਢਣ ਲੱਗੀ ਸੀ, ਪਹਿਲਾਂ ਮੋਟਰਸਾਈਕਲ ਪਿੱਛੇ ਕੀਤਾ, ਮੂਹਰੇ ਖੜ੍ਹਿਆ ਸੀਗਾ, ਫਿਰ ਲਾਂਘਾ ਨਹੀਂ ਸੀਗਾ। ਅਤੇ ਹੁਣ ਆਪਾਂ ਜਿਹੜਾ ਹੈਗਾ ਆ ਕੱਪੜੇ ਮਸ਼ੀਨ ਦੇ ਵਿੱਚ ਲਿਆ ਕੇ ਉਹ ਪਾ ਹੋਰ ਪਾ ਦਿਆਂਗੇ। ਜਿਹੜੇ ਇਹ ਕੱਪੜੇ ਸੀਗੇ ਪਾਏ ਹੋਏ ਪਹਿਲਾਂ, ਉਹ ਧੋਤੇ ਗਏ ਆ ਅਤੇ ਸੁੱਕ ਗਏ ਆ। ਇਹਨਾਂ ਨੂੰ ਆਪਾਂ ਜਿਹੜਾ ਹੈਗਾ ਆ ਮੰਜੇ 'ਤੇ ਕੱਢ ਕੇ ਰੱਖ ਲਿਆ ਅਤੇ ਹੋਰ ਕੱਪੜੇ ਮਸ਼ੀਨ ਦੇ ਵਿੱਚ ਪਾ ਕੇ ਮਸ਼ੀਨ ਨੂੰ ਕਰਕੇ ਚਾਲੂ, ਅਤੇ ਫਿਰ ਇਹ ਕੱਪੜੇ ਆਪਾਂ ਸੁੱਕਣੇ ਪਾ ਦਿਆਂਗੇ। ਇੱਕ ਦਿਨ ਕੱਪੜੇ ਨਾ ਹੋ ਧੋਈਏ ਨਾ, ਕੱਪੜਿਆਂ ਦਾ ਢੇਰ ਲੱਗ ਜਾਂਦਾ ਵਾ, ਹੈ ਨਾ। ਅਤੇ ਵਿਆਹ 'ਤੇ ਜਾ ਕੇ ਆਏ ਕਰਕੇ ਨਾ ਕੱਪੜੇ ਹੋ ਗਏ ਜ਼ਿਆਦਾ, ਅਤੇ ਫਿਰ ਮੈਂ ਕਿਹਾ ਚਲੋ ਮੈਂ ਇੱਦਾਂ ਕਰਦੀ ਹਾਂ ਵੀ ਕੱਪੜੇ ਵੀ ਨਾਲ ਦੀ ਨਾਲ ਮਸ਼ੀਨ 'ਚ ਪਾਈ ਜਾਂਦੀ ਹਾਂ ਅਤੇ ਨਾਲ ਦੀ ਨਾਲ ਘਰ ਦੇ ਜਿਹੜੇ ਕੰਮ ਆ ਸਾਰੇ ਕਰੀ ਜਾਂਦੀ ਹਾਂ। ਅਤੇ ਹੁਣ ਝਾੜੂ ਲਾਇਆ ਅਤੇ ਝਾੜੂ ਲਾਉਂਦੇ ਲਾਉਂਦੇ ਇਹ ਕੱਪੜੇ ਧੋਤੇ ਗਏ, ਹੁਣ ਮਸ਼ੀਨ 'ਚ ਜਿਹੜੇ ਪਾਏ ਆ ਰੋਟੀ ਬਣਾਉਂਦੇ ਬਣਾਉਂਦੇ ਉਹ ਧੋਤੇ ਜਾਣਗੇ, ਹੈ ਨਾ। ਅਤੇ ਵੈਸੇ ਕੱਪੜੇ ਮਸ਼ੀਨ ਇਹ ਬਹੁਤ ਮਤਲਬ ਦੂਜੀਆਂ ਮਸ਼ੀਨਾਂ ਨਾਲੋਂ ਜ਼ਿਆਦਾ ਸੁਕਾ ਦਿੰਦੀ ਹੈਗੀ। ਬਸ ਇਹਨਾਂ ਨੂੰ ਤਾਂ ਹੁਣ ਧੁੱਪ ਮਾੜੀ ਜਿਹੀ ਹਵਾ ਲੱਗ ਗਈ ਅਤੇ ਕੱਪੜੇ ਇਹ ਸੁੱਕ ਜਾਣੇ ਆ, ਕੋਈ ਵੱਡੀ ਗੱਲ। ਲਓ ਜੀ, ਝਾੜੂ ਵਗੈਰਾ ਆਪਾਂ ਲਾ ਦਿੱਤਾ ਵਾ ਤੇ ਆਪਾਂ ਤੜਕਾ ਲਾਉਣ ਲੱਗੇ ਦਾਲ ਨੂੰ। ਮੂੰਗੀ ਮਸਰੀ ਦੀ ਦਾਲ ਆ ਜਿਹੜੀ ਆਪਾਂ ਕੁੱਕਰ ਵਿੱਚ ਬਣਾਈ ਆ। ਕੜਾਹੀ 'ਚ ਪਾ ਦਿੱਤਾ ਆਪਾਂ ਨੇ ਘੇ, ਡਾਲਡਾ ਦੇਸੀ ਜਿਹੜਾ ਖਾਂਦੇ ਆ, ਹਨਾ, ਮੈਂ ਤਾਂ ਡਾਲਡਾ ਹੀ ਯੂਜ਼ ਕਰਦੀ ਆ। ਡਾਲਡਾ ਘੇ ਪਾ ਲਿਆ ਆਪਾਂ ਨੇ, ਘੇ ਘਿਓ।
ਖੁੱਲ੍ਹ ਜਾ ਭਾਈ। ਤੇ ਘਿਓ ਨੂੰ ਕਰ ਲਿਆ ਆਪਾਂ ਨੇ ਗਰਮ। ਤੇ ਇੱਧਰ ਵੀ ਚੈੱਕ ਕਰੀਏ ਕਿਆ ਹਾਲ ਵਾਲ ਹੈ। ਸਟਾਈਲ ਹੈ ਆਪਨ ਕਾ ਸਟਾਈਲ, ਵਾਓ। ਲਓ ਜੀ, ਘਿਓ ਵੀ ਗਰਮ ਹੋ ਗਿਆ। ਪਾਤਾ ਆਪਾਂ ਨੇ ਜੀਰਾ। ਜੀਰਾ ਆਪਣਾ ਭੁੱਜ ਗਿਆ ਵਾ ਤੇ ਹੁਣ ਪਾ ਦਿਆਂਗੇ ਇਹਦੇ ਵਿੱਚ ਆਪਾਂ ਪਿਆਜ਼। ਇਹ ਮਾਰਨਿੰਗ ਦਾ ਟਾਈਮ ਹੀ ਆ ਜੀ, ਮਾਰਨਿੰਗ ਦਾ ਟਾਈਮ ਆ, ਸਾਢੇ ਨੌ ਹੋਏ ਵੇ ਆ। ਪਿਆਜ਼ ਆਪਣਾ ਭੁੱਜ ਰਿਹਾ ਵਾ। ਲੂਣ ਮਿਰਚ ਮਸਾਲੇ ਸਾਰੇ ਮੇਰੇ ਇੱਧਰ ਪਾਏ ਹੋਏ ਆ। ਪਿਆਜ਼ ਭੁੱਜ ਜਾਵੇ, ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ ਦਾਲ। ਤੇ ਨਾਲ ਹੁੰਦੇ ਆਪਾਂ ਛਾਣ ਲੈਂਦੇ ਆਟਾ। ਆਟਾ ਗੁੰਨ ਲਾਂਗੇ, ਤੜਕਾ ਭੁੱਜਦੇ ਭੁੱਜਦੇ ਨਾਲ ਨਾਲ ਆਟਾ ਗੁੱਝ ਜੂਗਾ। ਸੰਡੇ ਨੂੰ ਤਾਂ ਬਾਹਲਾ ਦਿਨ ਬਿਜੀ ਹੁੰਦਾ। ਹੁਣ ਬੱਚਿਆਂ ਦੇ ਸਿਰ ਵਗੈਰਾ ਸੱਚਾ ਨਵਾਉਣਾ ਵਾ ਕੇਸੀ। ਮੈਂ ਕਿਹਾ ਪਹਿਲਾਂ ਤੁਹਾਨੂੰ ਰੋਟੀ ਬਣਾ ਦਿਆਂ, ਫਿਰ ਆਪਾਂ ਜਿਹੜਾ ਹੈਗਾ ਆ ਕਰਦੇ ਆ ਨਵਾਉਣੇ ਧਵਾਉਣੇ ਬੱਚਿਆਂ ਨੂੰ। ਆਲੂ ਪਿਆਜ਼ ਵੀ ਵਿਕਣੇ ਆ ਗਏ। ਸੁਬਾਹ ਸੁਬਾਹ ਠੰਡ ਹੁੰਦੀ ਆ, ਮੈਨੂੰ ਹਲੇ ਠੰਡ ਲੱਗ ਰਹੀ ਆ। ਆਪਣੇ ਨਾ ਵਿਹੜੇ ਵਿੱਚ ਧੁੱਪ ਆ ਜਿਹੜੀ ਬਹੁਤ ਜ਼ਿਆਦਾ ਲੇਟ ਆਉਂਦੀ ਆ, ਇਸ ਕਰਕੇ ਹੁਣ ਆਈ ਆ ਧੁੱਪ। ਸਿਰਫ ਇੱਕ ਮੰਜਾ ਡਹਿਣ ਜੋਗੀ, ਦੋ ਮੰਜੇ ਤੁਸੀਂ ਦੇਖਿਆ ਹੀ ਆ ਵੀਡੀਓ ਦੇ ਵਿੱਚ। ਥੋੜ੍ਹੀ ਜਿਹੀ ਧੁੱਪ ਆਈ ਆ, ਥੋੜ੍ਹੀ ਹੋ ਆਈ ਆ ਧੁੱਪ, ਬਹੁਤ ਘੱਟ ਆਈ ਆ ਧੁੱਪ। ਚਲੋ, ਸਾਰੇ ਅੰਦਰ ਬੈਠੇ ਆ ਹਨਾ, ਤਿੰਨੋਂ ਪਿਓ ਪੁੱਤ ਫੋਨ ਦੇਖੀ ਜਾਂਦੇ ਆ। ਤੇ ਆਪਾਂ ਜਿਹੜਾ ਹੈਗਾ ਆਟਾ ਗੁੰਨ ਲੈਂਦੇ ਆ।
ਤੇ ਤੁਸੀਂ ਮੇਰੀ ਹਰੇਕ ਵੀਡੀਓ 'ਚ ਮੇਰਾ ਸਿਰ ਢੱਕਿਆ ਹੀ ਦੇਖਦੇ ਹੋ, ਮਤਲਬ ਕਿਚਨ ਦੇ ਵਿੱਚ ਖਾਸ ਕਰਕੇ ਜਦੋਂ ਮੈਂ ਰਸੋਈ ਵਿੱਚ ਹੁੰਦੀ ਹਾਂ। ਰਸੋਈ 'ਚ ਆਪਾਂ ਸਿਰ ਢੱਕ ਕੇ ਕੰਮ ਕਰੀਏ ਨਾ, ਕੰਮਾਂ ਦੇ ਵਿੱਚ ਬਰਕਤ ਪੈਂਦੀ ਆ, ਘਰ ਦੀ ਕਮਾਈ 'ਚ ਵਾਧਾ ਹੁੰਦਾ, ਅੰਨ ਪਾਣੀ ਆ ਜਿਹੜਾ ਰਸੋਈ ਦੇ ਵਿੱਚੋਂ ਖਤਮ ਨਹੀਂ ਹੁੰਦਾ। ਤੇ ਸਿਰ ਢੱਕ ਕੇ ਆਪਾਂ ਜਿਹੜਾ ਰਸੋਈ ਦੇ ਵਿੱਚ ਕੰਮ ਕਰੀਏ। ਬਾਕੀ ਚੁੰਨੀ ਆਪਣੀ ਸਿਰ ਦਾ ਤਾਜ ਆ, ਹਨਾ, ਸਿਰ ਨੂੰ ਹਮੇਸ਼ਾ ਆਪਾਂ ਚੁੰਨੀ ਤਾਂ ਆਪਣੇ ਤੇ ਹੋਣੀ ਓ ਚਾਹੀਦੀ ਹੈ, ਹਨਾ, ਸਿਰ ਤਾਂ ਆਪਣਾ ਢੱਕਿਆ ਹੁੰਦਾ। ਲਓ ਜੀ, ਤੇ ਬਾਕੀ ਆਦਤ ਬਣ ਜਾਂਦੀ ਹੈ ਜਿਵੇਂ ਜਿਵੇਂ ਆਪਾਂ ਲੈਣ ਲੱਗ ਜਾਂਦੇ ਨਾ ਚੁੰਨੀ ਸਿਰ ਤੇ, ਇੱਕ ਦਿਨ ਲਈ, ਦੋ ਦਿਨ ਲਈ, ਹਨਾ, ਤੇ ਹੌਲੀ ਹੌਲੀ ਇਹ ਜਿਹੜੀ ਆ ਆਦਤ ਬਣ ਜਾਂਦੀ ਆ। ਲਓ ਜੀ, ਗੱਲਾਂ ਕਰਦੇ ਕਰਦੇ ਭੁੱਜ ਗਿਆ ਆਪਣਾ ਤੜਕਾ ਵੀ, ਤੇ ਆਪਾਂ ਇਹਦੇ ਵਿੱਚ ਪਾ ਤੀ ਦਾਲ। ਧਨੀਆ ਆਪਣੇ ਕੋਲ ਅੱਜ ਹੈ ਨੀ ਗਾ, ਆਪਾਂ ਨਹੀਂ ਪਾਉਂਦੇ ਜਦੋਂ ਹੈ ਨੀ ਗਾ। ਬਾਕੀ ਬੱਚਿਆਂ ਨੂੰ ਇਦਾਂ ਹੀ ਲਾਈਕ ਆ ਇਹ ਦਾਲ, ਧਨੀਆ ਨਹੀਂ ਪਾਉਣ ਦਿੰਦੇ। ਦਾਲ ਥੋੜੀ ਜਿਹੀ ਕੈੜੀ ਆ, ਪਾਣੀ ਪਾ ਦਈਏ ਵਿੱਚ। ਹੁਣ ਇਹਨੂੰ ਇੱਕ ਉਬਾਲ ਦੇ ਦਿਆਂਗੇ, ਪੱਕ ਜੂਗੀ। ਇੱਕ ਉਬਾਲ, ਹਾਏ, ਇੱਕ ਉਬਾਲ ਆ ਜਾਊਗਾ, ਜਿਹੜਾ ਪਾਣੀ ਆਪਾਂ ਵਿੱਚ ਪਾਇਆ ਪੱਕ ਜੂਗਾ, ਮਤਲਬ ਵਧੀਆ ਦਾਲ ਸਭ ਦਾਲ ਜਿਹੜੀ ਬਣ ਕੇ ਤਿਆਰ ਹੋ ਜੂ। ਤੇ ਮੈਂ ਗੁੰਨ ਲਵਾਂ ਜੀ ਆਟਾ, ਆਟਾ ਗੁੰਨ ਕੇ ਤੇ ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲ। ਆਟਾ ਗੁੰਨ ਕੇ ਰੋਟੀ ਪਾਣੀ ਬਣਾ ਕੇ ਖਾ ਲਈਏ। ਲਓ ਜੀ, ਟਾਈਮ ਆ ਜਿਹੜਾ ਸ਼ਾਮ ਦੇ ਸਾਢੇ ਪੰਜ ਹੋ ਚੁੱਕੇ ਆ, ਤੇ ਸਾਰਾ ਦਿਨ ਬਸ ਬੀਜੀ ਰਿਹਾ, ਬੱਚਿਆਂ ਨੂੰ ਨਵਾਇਆ, ਇਹਨਾਂ ਦੇ ਕੇਸ ਕੂਸ ਵਾਹੇ, ਕੇਸੀ ਨਵਾਇਆ, ਹਨਾ। ਤੇ ਹੁਣ ਜਿਹੜਾ ਹੈਗਾ ਆ ਸਾਢੇ ਪੰਜ ਹੋ ਗਏ ਆ। ਦਾਲ ਆਪਾਂ ਸੁਬਾਹ ਬਣਾ ਲਈ ਸੀ, ਦਾਲ ਆਪਾਂ ਆਪਾਂ ਬਣਾਉਣੀ ਨਹੀਂ ਹੈਗੀ, ਰੋਟੀ ਬਣਾ ਕੇ ਬਸ ਫ੍ਰੀ ਹੋ ਜਾਂਗੇ। ਪਾਣੀ ਆ ਜਿਹੜਾ ਆਪਾਂ ਚੁੱਲ੍ਹੇ ਤੇ ਗਰਮ ਕੀਤਾ, ਤੇ ਇੱਧਰ ਮਨਜੋਤ ਦੀ ਹੋ ਗਈ ਸੀ ਸਾਈਕਲ ਖਰਾਬ, ਤੇ ਉਹਨੂੰ ਠੀਕ ਕਰੀ ਜਾਂਦੇ ਆ।
ਚੈਨ ਜਿਹੜੀ ਹੈਗੀ ਆ ਉਹਦੀ ਅੜੀ ਟੁੱਟ ਗਈ ਸੀ, ਉਹ ਕੱਢ ਕੇ ਅੜੀ ਤੇ ਦੁਬਾਰਾ ਜਿਹੜੀ ਹੈਗੀ ਆ ਚੈਨ ਜੋੜ ਕੇ ਪਾਤੀ ਆ। ਤੇ ਚੈਨ ਨੂੰ ਥੋੜ੍ਹਾ ਜਿਹਾ ਤੇਲ ਆ ਜਿਹੜਾ ਲਾਉਣ ਵਾਲਾ ਸੀ, ਸੁੱਕੀ ਪਈ ਸੀ ਚੈਨ, ਤੇ ਉਹ ਲਾ ਦੇਣਗੇ। ਮਨਜੋਤ ਬੈਠੀ ਆ ਇੱਧਰ ਬੈੱਡ ਤੇ, ਜਸ਼ਨ ਗਿਆ ਹੋਇਆ ਖੇਡਣ। ਚਲੋ ਜੀ, ਅੱਜ ਦੇ ਵਲੌਗ the and ਵੀ ਜਿਹੜਾ ਆਪਾਂ ਇੱਥੇ ਹੀ ਕਰਦੇ। ਬਸ ਆਹ ਕੱਪੜੇ ਸੁੱਕੇ ਪਏ ਆ, ਇਹ ਲਾਹ ਲਾਂਗੇ ਆਪਾਂ, ਤਾਰ ਤੋਂ ਲਾਹ ਕੇ ਰੱਖ ਲਾਂਗੇ। ਤੇ ਵਲੌਗ the and ਵੀ ਜਿਹੜਾ ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਸ ਹੋ ਗਿਆ ਠੀਕ ਹੈਂ? ਉਹ ਅੜੀ ਟੁੱਟੀ ਸੀ ਹਨਾ।